ਜਲੰਧਰ ਤੋਂ ਅਕਾਲੀ ਉਮੀਦਵਾਰ ਮਹਿੰਦਰ ਸਿੰਘ ਕੇਪੀ ਨੇ ਪਰਿਵਾਰ ਸਮੇਤ ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨਾਲ ਕੀਤੀ ਮੁਲਾਕਾਤ। ਮੱਥਾ ਟੇਕ ਕੇ ਵਾਪਸ ਆ ਰਹੇ ਸ਼ਰਧਾਲੂਆਂ ਦੀ ਬੱਸ ਨਾਲ ਵੱਡਾ ਹਾਦਸਾ। ਬੱਸ ਨੂੰ ਅਚਾਨਕ ਲੱਗੀ ਅੱਗ ਕਾਰਨ ਅੱਠ ਦੀ ਗਈ ਜਾਨ, ਦੋ ਦਰਜਨ ਤੋਂ ਵੱਧ ਗੰਭੀਰ ਜ਼ਖਮੀ। ਹਰਿਆਣਾ ਦੇ ਨੂੰਹ 'ਚ ਹੋਇਆ ਇਹ ਹਾਦਸਾ। ਲੁਧਿਆਣਾ, ਹੁਸ਼ਿਆਰਪੁਰ ਅਤੇ ਚੰਡੀਗੜ੍ਹ ਤੋਂ ਸੀ ਸ਼ਰਧਾਲੂ। ਹੁਸ਼ਿਆਰਪੁਰ ਪਹੁੰਚੇ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ, ਮੰਤਰੀ ਬ੍ਰਹਮ ਸ਼ੰਕਰ ਜਿੰਪਾ, ਵਿਜੇ ਸਾਂਪਲਾ ਸ਼ਰਧਾਲੂਆਂ ਨਾਲ ਹੋਏ ਹਾਦਸੇ ਤੇ ਜਤਾਇਆ ਦੁੱਖ। ਡੇਰਾਬੱਸੀ 'ਚ ਦੋ ਬੱਚਿਆਂ ਨੂੰ ਅਗਵਾ ਕਰਨ ਦੀ ਕੋਸ਼ਿਸ਼, ਇੱਕ ਬੱਚੇ ਨੂੰ ਜ਼ਬਰਦਸਤੀ ਗੱਡੀ 'ਚ ਬਿਠਾਇਆ, ਰੌਲਾ ਪਾਉਣ ਤੇ ਬਾਹਰ ਆਏ ਪਰਿਵਾਰਕ ਮੈਂਬਰਾਂ ਨੇ ਗੱਡੀ ਦਾ ਪਿੱਛਾ ਕਰ ਬਚਾਇਆ ਬੱਚਾ, ਜਾਂਚ 'ਚ ਜੁਟੀ ਪੁਲਿਸ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਬਿਮਾਰ ਹੋਣ ਕਾਰਨ delhi ਦੇ ਹਸਪਤਾਲ 'ਚ ਭਰਤੀ, ਪਤਨੀ ਪਰਨੀਤ ਕੌਰ ਨੇ ਦਿੱਤੀ ਜਾਣਕਾਰੀ। ਪਟਿਆਲਾ 'ਚ ਓਵਰ ਸਪੀਡ ਕਾਰਨ ਹੋਇਆ ਵੱਡਾ ਹਾਦਸਾ। Rajiv Gandhi National University of Law ਦੇ ਤਿੰਨ ਤੋਂ ਚਾਰ ਵਿਦਿਆਰਥੀਆਂ ਦੀ ਹੋਈ ਮੌਤ, ਇੱਕ ਵਿਦਿਆਰਥੀ ਜੇਰੇ ਇਲਾਜ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪੰਜਾਬ ਪੁਲਿਸ ਮੁਸਤੈਦ। ਸਤਲੁਜ ਦਰਿਆ ਨੇੜੇ ਬਰਾਮਦ ਹੋਈ ਨਾਜਾਇਜ਼ ਸ਼ਰਾਬ ਮੌਕੇ ਤੇ ਨਸ਼ਟ ਕਰ ਪੁਲਿਸ ਨੇ ਸ਼ੁਰੂ ਕੀਤੀ ਕਾਰਵਾਈ। ਖਰੜ ਦੇ ਅਧੀਨ ਪੈਂਦੇ ਸਨੀ ਇਨਕਲੇਵ 'ਚ ਪੱਚੀ ਸੌ ਦਾ ਪੈਟਰੋਲ ਪਵਾ ਨੌਜਵਾਨ ਹੋਇਆ ਰਫੂ ਚੱਕਰ, ਸੀਸੀਟੀਵੀ ਆਈ ਸਾਹਮਣੇ, ਪੈਟਰੋਲ ਪੰਪ ਦੇ ਮੁਲਾਜ਼ਮ ਨੇ ਦੱਸੀ ਸਾਰੀ ਗੱਲ। ਪਟਿਆਲਾ ਦੇ ਸਹਿਜਵੀਰ ਸਿੰਘ ਨੇ ਪੰਜ ਸੌ ਚੋਂ ਚਾਰ ਸੌ ਛਿਆਹਠ ਨੰਬਰ ਲੈ ਕੇ ਮੈਡੀਕਲ ਸਟਰੀਮ 'ਚ ਕੀਤਾ ਨਾਂ ਰੋਸ਼ਨ। ਸਕੂਲ ਦੇ ਅਧਿਆਪਕ ਅਤੇ ਵਿਦਿਆਰਥੀ ਸ਼ਗਨਾਂ ਦੀ ਟੋਕਰੀ ਅਤੇ ਹੋਰ ਮਠਿਆਈਆਂ ਲੈ ਕੇ ਵਿਦਿਆਰਥੀ ਦੇ ਘਰ ਪਹੁੰਚੇ। ਪੰਜਾਬ 'ਚ ਅੱਤ ਦੀ ਗਰਮੀ ਦਾ ਕਹਿਰ, ਲੋਕ ਹੋ ਰਹੇ ਪਰੇਸ਼ਾਨ। ਡਾਕਟਰਾਂ ਨੇ ਤਰਲ ਪਦਾਰਥਾਂ ਦੀ ਵਰਤੋਂ ਕਰਨ ਤੇ ਦੁਪਹਿਰ ਵੇਲੇ ਘਰ ਤੋਂ ਬਾਹਰ ਨਾ ਜਾਣ ਦੀ ਦਿੱਤੀ ਸਲਾਹ।
ਮੱਥਾ ਟੇਕ ਕੇ ਵਾਪਸ ਆ ਰਹੇ ਸ਼ਰਧਾਲੂਆਂ ਦੀ ਬੱਸ ਨਾਲ ਵੱਡਾ ਹਾਦਸਾ। ਬੱਸ ਨੂੰ ਅਚਾਨਕ ਅੱਗ ਲੱਗਣ ਕਾਰਨ ਅੱਠ ਦੀ ਗਈ ਜਾਨ, ਦੋ ਦਰਜਨ ਤੋਂ ਵੱਧ ਗੰਭੀਰ ਜ਼ਖਮੀ। ਹਰਿਆਣਾ ਦੇ ਨੂੰਹ 'ਚ ਦੇਰ ਰਾਤ ਵਾਪਰਿਆ ਹਾਦਸਾ। ਮ੍ਰਿਤਕਾਂ 'ਚ ਪੰਜਾਬ ਦੇ ਲੁਧਿਆਣਾ, ਹੁਸ਼ਿਆਰਪੁਰ ਤੇ ਚੰਡੀਗੜ੍ਹ ਦੇ ਸ਼ਰਧਾਲੂ ਸ਼ਾਮਲ। ਬੱਸ 'ਚ ਸਵਾਰ ਸਨ ਸੱਠ ਦੇ ਕਰੀਬ ਸਵਾਰੀ। ਉੱਤਰ ਭਾਰਤ ਦੇ ਕਈ ਸੂਬਿਆਂ 'ਚ ਪਵੇਗੀ ਭਾਰੀ ਗਰਮੀ, ਹੀਟ ਵੇਵ ਦਾ ਅਲਰਟ ਜਾਰੀ। ਮੌਸਮ ਵਿਭਾਗ ਦੇ ਅਨੁਸਾਰ ਅਗਲੇ ਪੰਜ ਦਿਨਾਂ 'ਚ ਕੇਰਲ, ਤਾਮਿਲਨਾਡੂ ਅਤੇ ਦੱਖਣੀ ਕਰਨਾਟਕ ਦੇ ਵਿੱਚ ਭਾਰੀ ਮੀਂਹ ਪੈਣ ਦੀ ਸੰਭਾਵਨਾ। ਰਾਜਪਾਲ ਦੇ ਖਿਲਾਫ ਛੇੜਛਾੜ ਦਾ ਮਾਮਲਾ, ਕੋਲਕਾਤਾ ਪੁਲਿਸ ਨੇ ਰਾਜ ਭਵਨ ਦੇ ਤਿੰਨ ਕਰਮਚਾਰੀਆਂ ਖਿਲਾਫ ਮਾਮਲਾ ਕੀਤਾ ਦਰਜ।
delhi ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਘਰ ਤੇਰਾਂ ਮਈ ਨੂੰ ਹੋਏ ਕੁੱਟਮਾਰ ਦੇ ਮਾਮਲੇ ਦੇ ਸ਼ਿਕਾਰ ਆਮ ਆਦਮੀ ਪਾਰਟੀ ਦੀ ਸੰਸਦ ਮੈਂਬਰ ਸਵਾਤੀ ਮਾਲੀਵਾਲ ਦੀ ਮੈਡੀਕਲ ਰਿਪੋਰਟ ਆਈ। ਰਿਪੋਰਟ 'ਚ ਸਵਾਤੀ ਮਾਲੀਵਾਲ ਦੀ ਅੱਖ ਅਤੇ ਲੱਤ ਤੇ ਸੱਟ ਦੇ ਨਿਸ਼ਾਨ। ਰਿਪੋਰਟ ਸਾਹਮਣੇ ਆਉਣ ਤੋਂ ਬਾਅਦ delhi ਪੁਲਿਸ ਨੇ ਸੀਐਮ ਕੇਜਰੀਵਾਲ ਦੇ ਪੀਏ ਵਿਭਵ ਕੁਮਾਰ ਨੂੰ ਹਿਰਾਸਤ 'ਚ ਲਿਆ। ਅਰਵਿੰਦ ਕੇਜਰੀਵਾਲ ਦੀ ਸਰਕਾਰੀ ਰਿਹਾਇਸ਼ ਤੇ ਪਹੁੰਚੇ ਰਾਘਵ ਚੱਢਾ, ਬ੍ਰਿਟੇਨ 'ਚ ਅੱਖਾਂ ਦਾ ਆਪਰੇਸ਼ਨ ਕਰਵਾ ਕੇ ਪਰਤੇ ਹਨ ਭਾਰਤ। ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਮੈਟਰੋ 'ਚ ਕੀਤਾ ਸਫ਼ਰ, ਯਾਤਰੀਆਂ ਨਾਲ ਕੀਤੀ ਗੱਲਬਾਤ। delhi ਤੋਂ ਬੈਂਗਲੁਰੂ ਜਾ ਰਹੀ ਫਲਾਈਟ 'ਚ ਅਚਾਨਕ ਲੱਗੀ ਅੱਗ, delhi ਏਅਰਪੋਰਟ ਤੇ ਹੋਈ ਐਮਰਜੈਂਸੀ ਲੈਂਡਿੰਗ। ਸਵਾਤੀ ਮਾਲੀਵਾਲ ਹਮਲੇ ਤੇ ਆਤਿਸ਼ੀ ਦਾ ਵੱਡਾ ਦਾਅਵਾ, ਵਿਭਵ ਕੁਮਾਰ ਦੇ ਖਿਲਾਫ ਸਾਜ਼ਿਸ਼ ਰਚਣ ਦੇ ਲਈ ਏਸੀਬੀ ਕੇਸ ਦਾ ਕੀਤਾ ਗਿਆ ਇਸਤੇਮਾਲ। ਸੁਕਮਾ ਦੇ ਵਿੱਚ ਜਵਾਨਾਂ ਨੂੰ ਮਿਲੀ ਵੱਡੀ ਸਫਲਤਾ, ਮੁੱਠਭੇੜ ਦੇ ਵਿੱਚ ਇੱਕ ਨਕਸਲੀ ਕੀਤਾ ਢੇਰ। ਕੜਾਕੇ ਦੀ ਗਰਮੀ ਦੇ ਕਾਰਨ ਬ੍ਰਹਮ ਸਰੋਵਰ 'ਚ ਆਉਣ ਵਾਲੇ ਸ਼ਰਧਾਲੂਆਂ ਦੀ ਗਿਣਤੀ ਘਟੀ, ਪਾਰਾ ਪੰਤਾਲੀ ਡਿਗਰੀ ਤੋਂ ਹੋਇਆ ਪਾਰ।
ਤਾਈਵਾਨ 'ਚ ਨਵੇਂ ਰਾਸ਼ਟਰਪਤੀ ਲਾਈ ਚਿੰਗ ਦੀ ਸਹੁੰ ਚੁੱਕਣ ਤੋਂ ਦੋ ਦਿਨ ਪਹਿਲਾਂ ਸ਼ੁੱਕਰਵਾਰ ਨੂੰ ਦੇਸ਼ ਦੀ ਸੰਸਦ ਮੈਂਬਰਾਂ ਵਿਚਕਾਲੇ ਜ਼ਬਰਦਸਤ ਲੜਾਈ ਹੋਈ। ਕੁਝ ਸੰਸਦ ਮੈਂਬਰ ਸਪੀਕਰ ਦੀ ਸੀਟ ਤੇ ਵੀ ਚੜ੍ਹ ਗਏ। ਉਹ ਇੱਕ ਦੂਜੇ ਨੂੰ ਖਿੱਚਦੇ ਅਤੇ ਮਾਰਦੇ ਨਜ਼ਰ ਆਏ। ਕਿਰਗਿਸਤਾਨ ਦੀ ਰਾਜਧਾਨੀ ਬਿਸ਼ਕੇਕ ਦੇ ਵਿੱਚ ਦੇਰ ਰਾਤ ਭਾਰਤੀ ਅਤੇ ਪਾਕਿਸਤਾਨ ਵਿਦਿਆਰਥੀਆਂ ਦੀ ਕੁੱਟਮਾਰ ਕੀਤੀ ਗਈ, ਜਿਸ ਦੇ ਵਿੱਚ ਉਨੱਤੀ ਵਿਦਿਆਰਥੀ ਜ਼ਖਮੀ ਹੋਏ। ਇਸ ਦੌਰਾਨ ਭਾਰਤ ਦੇ ਵਿਦੇਸ਼ ਮੰਤਰਾਲੇ ਨੇ ਵਿਦਿਆਰਥੀਆਂ ਨੂੰ ਹੋਸਟਲ ਤੋਂ ਬਾਹਰ ਆਉਣ ਤੋਂ ਕੀਤਾ ਮਨ੍ਹਾ। ਇਜ਼ਰਾਈਲ ਬਲਾਂ ਨੂੰ ਦੇਰ ਰਾਤ ਗਾਜ਼ਾ ਵਿੱਚ ਤਿੰਨ ਬੰਧਕਾਂ ਦੀਆਂ ਲਾਸ਼ਾਂ ਮਿਲੀਆਂ। ਇਹਨਾਂ ਵਿੱਚ ਇੱਕ ਲੜਕੀ ਦੀ ਲਾਸ਼ ਹੈ, ਜਿਸ ਨੂੰ ਹਮਾਸ ਦੇ ਲੜਕਿਆਂ ਨੇ ਗਾਜ਼ਾ ਦੀਆਂ ਗਲੀਆਂ ਦੇ ਵਿੱਚ ਨਿਰਵਸਤਰ ਘੁਮਾਇਆ। ਅਮਰੀਕਾ ਨੇ ਭਾਰਤ ਦੇ ਵਿੱਚ ਹੋ ਰਹੀਆਂ ਚੋਣਾਂ ਦੀ ਕੀਤੀ ਤਾਰੀਫ। ਟਵੀਟ ਹਾਊਸ ਨੇ ਕਿਹਾ, ਭਾਰਤ ਤੋਂ ਵੱਧ ਦੁਨੀਆ ਦੇ ਵਿੱਚ ਕਿਸੇ ਵੀ ਜੀਵੰਤ ਲੋਕਤੰਤਰ ਨਹੀਂ। ਭਾਰਤੀਆਂ ਦੀ ਵੋਟ ਪਾਉਣ ਅਤੇ ਸਰਕਾਰ ਵਿਰੁੱਧ ਆਵਾਜ਼ ਉਠਾਉਣ ਦੀ ਸਮਰੱਥਾ ਸ਼ਲਾਘਾਯੋਗ ਹੈ। ਤਾਈਵਾਨ ਚੀਨ ਦੇ ਕੋਲ ਸਥਿਤ ਇੱਕ ਛੋਟਾ ਜਿਹਾ ਦੇਸ਼ ਅੱਜ ਪੂਰੀ ਦੁਨੀਆ ਨੂੰ ਸੈਮੀਕੰਡਕਟਰ ਚਿਪਸ ਸਪਲਾਈ ਕਰ ਰਿਹਾ ਹੈ। ਹੁਣ ਭਾਰਤ ਵੀ ਇਸ ਦੌਰੇ ਵਿੱਚ ਸ਼ਾਮਿਲ ਹੈ, ਕਿਉਂਕਿ ਭਾਰਤ, ਗੁਜਰਾਤ ਅਤੇ ਅਸਾਮ ਦੇ ਵਿੱਚ ਸੈਮੀਕੰਡਕਟਰ ਚਿਪਸ ਪਲਾਂਟ ਬਣਾਏ ਜਾ ਰਹੇ ਹਨ।
ਅਫਗਾਨਿਸਤਾਨ ਦੇ ਬਾਮਿਆਨ ਸੂਬੇ 'ਚ ਦੇਰ ਰਾਤ ਚੱਲੀਆਂ ਗੋਲੀਆਂ, ਜਿਸ ਵਿੱਚ ਤਿੰਨ ਵਿਦੇਸ਼ੀਆਂ ਸਮੇਤ ਚਾਰ ਲੋਕਾਂ ਦੀ ਹੋਈ ਮੌਤ। ਦੱਸਿਆ ਜਾ ਰਿਹਾ ਹੈ ਕਿ ਇਸ ਮਾਮਲੇ 'ਚ ਘਟਨਾ ਵਾਲੀ ਥਾਂ ਤੋਂ ਚਾਰ ਸ਼ੱਕੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਪਾਕਿਸਤਾਨ ਦੇ ਗ੍ਰਹਿ ਮੰਤਰੀ ਮੋਹਸਿਨ ਨਕਵੀ ਨੇ ਉਦਾਸੀਆਂ ਨੂੰ ਸਮਰਥਨ ਦੇਣ ਲਈ ਭਾਰਤ ਦੀ ਤਾਰੀਫ਼ ਕੀਤੀ। ਉਹਨਾਂ ਨੇ ਕਿਹਾ ਕਿ ਭਾਰਤ ਦੀ ਤਰੱਕੀ ਦਾ ਇੱਕ ਹੀ ਮੁੱਖ ਕਾਰਨ ਹੈ ਕਿ ਉਹ ਆਪਣੇ ਕਾਰੋਬਾਰੀਆਂ ਦਾ ਸਮਰਥਨ ਕਰਦਾ ਹੈ, ਜਦਕਿ ਪਾਕਿਸਤਾਨ ਦੇ ਵਿੱਚ ਜੇਕਰ ਕੋਈ ਵਪਾਰੀ ਤਰੱਕੀ ਕਰਦਾ ਤਾਂ ਉਸ ਨੂੰ ਚੋਰ ਕਿਹਾ ਜਾਂਦਾ ਹੈ। ਅਮਰੀਕੀ ਸੂਬੇ ਐਰੀਜ਼ੋਨਾ ਦੇ ਸਰਪ੍ਰਾਈਜ਼ ਸ਼ਹਿਰ ਤੋਂ ਇੱਕ ਬਹੁਤ ਹੀ ਖੌਫਨਾਕ ਘਟਨਾ ਸਾਹਮਣੇ ਆਈ। ਤੁਹਾਨੂੰ ਦੱਸ ਦਈਏ, ਪਿਤਾ ਨੇ ਆਪਣੇ ਹੀ ਛੇ ਮਹੀਨੇ ਦੇ ਬੱਚੇ ਨੂੰ ਗੋਲੀਆਂ ਚਲਾ ਦਿੱਤੀਆਂ। ਦੱਸਿਆ ਜਾ ਰਿਹਾ ਹੈ ਕਿ ਮਾਸੂਮ ਬੱਚੇ ਦੀ ਜਾਨ ਬਚ ਸਕਦੀ ਹੈ। ਗਾਜ਼ਾ 'ਚ ਹੋਈ ਭਿਆਨਕ ਲੜਾਈ ਦਰਮਿਆਨ ਇਜ਼ਰਾਈਲ ਨੇ ਕੌਮਾਂਤਰੀ ਅਦਾਲਤ 'ਚ ਜਾ ਕੇ ਆਪਣੇ ਹਮਲਿਆਂ ਨੂੰ ਜਾਇਜ਼ ਠਹਿਰਾਉਣ ਦੀ ਕੋਸ਼ਿਸ਼ ਕੀਤੀ। ਇਸ ਦਰਮਿਆਨ ਇਜ਼ਰਾਈਲ ਫੌਜ ਨੇ ਦਾਅਵਾ ਕੀਤਾ ਕਿ ਉਸਨੇ ਜਬਾਲੀਆ ਸ਼ਰਨਾਰਥੀ ਖੇਤਰ 'ਚ ਕਾਰਵਾਈ ਦੌਰਾਨ ਸੱਠ ਤੋਂ ਜ਼ਿਆਦਾ ਫਲਸਤੀਨੀ ਲੜਾਕਿਆਂ ਨੂੰ ਮਾਰਿਆ। ਅਮਰੀਕੀ ਪ੍ਰਤੀਨਿਧੀ ਸਭਾ ਦੀ ਸਾਬਕਾ ਸਪੀਕਰ ਨੈਂਸੀ ਪੈਲੋਸੀ ਦੇ ਪਤੀ 'ਤੇ ਹਥੌੜੇ ਨਾਲ ਹਮਲਾ ਕਰਨ ਵਾਲੇ ਵਿਅਕਤੀ ਨੂੰ ਹੋਈ ਤੀਹ ਸਾਲ ਦੀ ਸਜ਼ਾ।
ਅਸਮਾਨ ਛੂਹ ਰਹੀ ਮਹਿੰਗਾਈ ਅਤੇ ਰਾਜਨੀਤਿਕ ਤਣਾਅ ਦੇ ਕਾਰਨ ਆਉਣ ਵਾਲੇ ਦਿਨ ਵਿਸ਼ਵ ਅਰਥਚਾਰੇ ਲਈ ਮਾੜੇ ਸਾਬਤ ਹੋ ਸਕਦੇ ਨੇ। ਇਹ ਖਦਸ਼ਾ ਅੰਤਰਰਾਸ਼ਟਰੀ ਮੁਦਰਾ ਫੰਡ ਨੇ ਪ੍ਰਗਟਾਇਆ। ਆਈਐਮਐਫ ਨੂੰ ਚਿੰਤਾ ਹੈ ਕਿ ਅਮਰੀਕਾ ਤੇ ਚੀਨ ਵਿਚਾਲੇ ਵੱਧਦੇ ਵਪਾਰਕ ਤਣਾਅ ਦੇ ਕਾਰਨ ਵਿਸ਼ਵ ਅਰਥ ਵਿਵਸਥਾ ਪਟੜੀ ਤੋਂ ਉਤਰ ਸਕਦੀ ਹੈ। ਅੱਜ ਸਰਾਫਾ ਬਾਜ਼ਾਰ 'ਚ ਬਾਈ ਕੈਰਟ ਦਸ ਗ੍ਰਾਮ ਸੋਨੇ ਦੀ ਕੀਮਤ ਉਣੱਤਰ ਹਜ਼ਾਰ ਦੋ ਸੌ ਪੰਜਾਹ ਰੁਪਏ ਅਤੇ ਚੌਵੀ ਕੈਰਟ ਦਸ ਗ੍ਰਾਮ ਸੋਨੇ ਦੀ ਕੀਮਤ ਬਹੱਤਰ ਹਜ਼ਾਰ ਸੱਤ ਸੌ ਦਸ ਰੁਪਏ ਦਰਜ ਕੀਤੀ ਗਈ ਹੈ। ਇਸ ਦੇ ਨਾਲ ਹੀ ਚਾਂਦੀ ਬਾਨਵੇਂ ਹਜ਼ਾਰ ਪੰਜ ਸੌ ਰੁਪਏ ਪ੍ਰਤੀ ਕਿਲੋ ਦੀ ਕੀਮਤ ਤੇ ਵਿਕ ਰਹੀ ਹੈ। ਤੇਲ ਮਾਰਕੀਟਿੰਗ ਕੰਪਨੀਆਂ ਹਰ ਰੋਜ਼ ਸਵੇਰੇ ਛੇ ਵਜੇ ਈਂਧਨ ਦੀਆਂ ਕੀਮਤਾਂ ਨੂੰ ਅਪਡੇਟ ਕਰਦੀਆਂ ਨੇ। ਇਸੇ ਤੇ ਚਲਦਿਆਂ ਨਵੀਆਂ ਕੀਮਤਾਂ ਮੁਤਾਬਕ delhi ਦੇ ਵਿੱਚ ਪੈਟਰੋਲ ਚੁਰਾਨਵੇਂ ਇਸ਼ਾਰੀਆ ਬਹੱਤਰ ਰੁਪਏ ਅਤੇ ਡੀਜ਼ਲ ਦੀ ਕੀਮਤ ਸਤਾਸੀ ਇਸ਼ਾਰੀਆ ਬਾਹਠ ਰੁਪਏ ਨਿਰਧਾਰਤ ਕੀਤੀ ਗਈ ਹੈ।
ਹੁਣ ਈ ਪੀ ਐਫ ਤੋਂ ਪੈਸੇ ਕਢਵਾਉਣਾ ਪਹਿਲੇ ਨਾਲੋਂ ਆਸਾਨ ਹੋ ਗਿਆ। ਈ ਪੀ ਐਫ ਓ ਨੇ ਆਟੋ ਮੋਡ ਨਿਪਟਾਰਾ ਸ਼ੁਰੂ ਕੀਤਾ, ਜਿਸ ਤਹਿਤ ਕਰਮਚਾਰੀ ਐਮਰਜੈਂਸੀ ਦੇ ਵੇਲੇ ਆਪਣੇ ਈ ਪੀ ਐਫ ਤੋਂ ਪੈਸੇ ਕਢਵਾ ਸਕਦੇ ਨੇ। ਇਸ ਦੇ ਲਈ ਕਰਮਚਾਰੀ ਬਿਮਾਰੀ, ਸਿੱਖਿਆ, ਵਿਆਹ ਅਤੇ ਘਰ ਖਰੀਦਣ ਮੌਕੇ ਲਾਭ ਲੈ ਸਕਣਗੇ। ਅੱਜ ਸ਼ਨੀਵਾਰ ਨੂੰ ਛੁੱਟੀ ਵਾਲੇ ਦਿਨ ਸ਼ੇਅਰ ਬਾਜ਼ਾਰ 'ਚ ਖਾਸ ਸੈਸ਼ਨ ਹੋ ਰਿਹਾ। ਨਿਫਟੀ ਵਾਧੇ ਦੇ ਨਾਲ ਬਾਈ ਹਜ਼ਾਰ ਪੰਜ ਸੌ ਦੇ ਪੱਧਰ ਤੋਂ ਪਾਰ ਖੁੱਲਿਆ, ਜਦਕਿ ਸੈਂਸੈਕਸ ਚੁਹੱਤਰ ਹਜ਼ਾਰ ਦੇ ਪੱਧਰ ਤੋਂ ਉੱਪਰ ਹੈ। ਹਾਲਾਂਕਿ ਇਸ ਵਾਰ ਸ਼ਨੀਵਾਰ ਨੂੰ ਖਾਸ ਟ੍ਰੇਡਿੰਗ ਹੋ ਰਹੀ ਹੈ, ਜੋ ਸੇਬੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਕੀਤੀ ਜਾ ਰਹੀ ਹੈ। ਹੀਰਾ ਕੰਪਨੀ ਕਿਰਨ ਜੇਮਸ ਦੇ ਪ੍ਰਮੋਟਰ ਮਾਵਜੀ ਭਾਈ ਸ਼ਾਮਜੀ ਭਾਈ ਪਟੇਲ ਨੇ ਮੁੰਬਈ ਦੇ ਪੌਸ਼ ਇਲਾਕੇ ਓਬਰੋਏ ਤਿੰਨ ਸੌ ਸੱਠ ਵੈਸਟ 'ਚ ਅਪਾਰਟਮੈਂਟ ਖਰੀਦਿਆ। ਸੰਤਾਲੀਵੀਂ ਮੰਜ਼ਲ ਤੇ ਖਰੀਦੇ ਇਸ ਫਲੈਟ ਦੇ ਵਿੱਚ ਨੌ ਕਾਰਾਂ ਦੀ ਪਾਰਕਿੰਗ ਇੱਕੋ ਸਮੇਂ ਤੇ ਕੀਤੀ ਜਾ ਸਕਦੀ ਹੈ। ਇਸ ਫਲੈਟ ਦੀ ਕੀਮਤ ਸਤਾਨਵੇਂ ਇਸ਼ਾਰੀਆ ਚਾਰ ਕਰੋੜ ਰੁਪਏ ਹੈ। ਡੀਮਾਰਟ ਦੇਸ਼ ਦੀਆਂ ਸਭ ਤੋਂ ਵੱਡੀਆਂ ਰਿਟੇਲ ਚੇਨਾਂ ਦੇ ਵਿੱਚੋਂ ਇੱਕ ਹੈ, ਜੋ ਹੁਣ ਖਰੀਦਦਾਰੀ ਲਈ ਇੱਕ ਵਨ ਸਟਾਪ ਟਿਕਾਣਾ ਬਣ ਗਿਆ। ਪਰ ਕੰਪਨੀ ਦੇ ਸੀ ਈ ਓ ਦਾ ਕਹਿਣਾ ਹੈ ਕਿ ਪਰਚੂਨ ਬਾਜ਼ਾਰ 'ਚ ਮੁਨਾਫਾ ਕਮਾਉਣਾ ਔਖਾ ਹੈ, ਕਿਉਂਕਿ ਭਾਰਤ ਵਿੱਚ ਗਾਹਕ ਬਿਹਤਰ ਖਰੀਦਦਾਰੀ ਅਨੁਭਵ ਲਈ ਪ੍ਰੀਮੀਅਮ ਦਾ ਭੁਗਤਾਨ ਨਹੀਂ ਕਰਦੇ। S B I, H D F C ਅਤੇ ਐਕਸਿਸ ਸਮੇਤ ਕਈ ਬੈਂਕ ਵਿਦੇਸ਼ 'ਚ ਪੈਸੇ ਭੇਜਣ ਦੀ ਇਜਾਜ਼ਤ ਦਿੰਦੇ ਨੇ, ਪਰ ਹੁਣ ਇਹਨਾਂ ਬੈਂਕਾਂ ਨੇ ਆਪਣੇ ਲੈਣ ਦੇਣ ਦੇ ਖਰਚੇ ਵਧਾ ਦਿੱਤੇ ਨੇ, ਜਿਸ ਕਰਕੇ ਹੁਣ ਵਿਦੇਸ਼ ਪੈਸੇ ਭੇਜਣ ਤੇ ਜ਼ਿਆਦਾ ਚਾਰਜਿਸ ਅਦਾ ਕਰਨੇ ਪੈਣਗੇ। ਭਾਰਤੀ ਮਸਾਲਿਆਂ ਨੂੰ ਲੈ ਕੇ ਪਿਛਲੇ ਮਹੀਨੇ ਸ਼ੁਰੂ ਹੋਇਆ ਵਿਵਾਦ ਅਜੇ ਰੁਕਣ ਦਾ ਨਾਂ ਨਹੀਂ ਲੈ ਰਿਹਾ। ਇਹ ਵਿਵਾਦ ਹੁਣ ਸਿੰਗਾਪੁਰ ਅਤੇ ਹਾਂਗਕਾਂਗ ਤੋਂ ਹੁੰਦਾ ਹੋਇਆ ਨੇਪਾਲ ਪਹੁੰਚ ਗਿਆ। ਨੇਪਾਲ ਨੇ ਭਾਰਤੀ ਬ੍ਰਾਂਡ ਐਵਰੈਸਟ ਅਤੇ ਐਮ ਡੀ ਐਚ ਦੀ ਵਰਤੋਂ ਤੇ ਪਾਬੰਦੀ ਲਗਾ ਦਿੱਤੀ ਹੈ। ਬਜਾਜ ਜਲਦੀ ਹੀ ਦੇਸ਼ ਦੀ ਪਹਿਲੀ ਸੀ ਐਨ ਜੀ ਬਾਈਕ ਲਾਂਚ ਕਰੇਗਾ, ਜਿਸ ਨਾਲ ਪੈਟਰੋਲ ਦਾ ਖਰਚਾ ਅੱਧਾ ਹੋ ਜਾਵੇਗਾ। ਹਾਲਾਂਕਿ ਇਸ ਬਾਈਕ 'ਚ ਪੈਟਰੋਲ ਦੀ ਟੈਂਕੀ ਹੋਵੇਗੀ, ਪਰ ਇਹ ਬਾਈਕ ਪੂਰੀ ਤਰ੍ਹਾਂ ਸੀ ਐਨ ਜੀ ਤੇ ਵੀ ਚੱਲ ਸਕੇਗੀ। ਕੰਪਨੀ ਨੇ ਹਰ ਮਹੀਨੇ ਵੀਹ ਹਜ਼ਾਰ ਸੀ ਐਨ ਜੀ ਬਾਈਕ ਵੇਚਣ ਦਾ ਟੀਚਾ ਰੱਖਿਆ ਹੈ।
ਤਾਰਕ ਮਹਿਤਾ ਕਾ ਉਲਟਾ ਚਸ਼ਮਾ ਦੇ ਸੋਢੀ ਉਰਫ ਗੁਰਚਰਨ ਸਿੰਘ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਫੈਨਸ ਨੂੰ ਇਹ ਜਾਣ ਕੇ ਖੁਸ਼ੀ ਹੋਵੇਗੀ ਕਿ ਸੋਢੀ ਆਪਣੇ ਘਰ ਪਰਤ ਆਏ ਨੇ। ਦੱਸ ਦਈਏ ਕਿ ਸੋਢੀ ਪੱਚੀ ਦਿਨਾਂ ਤੋਂ ਲਾਪਤਾ ਚੱਲ ਰਹੇ ਸੀ। ਦੁਨਿਆਵੀ ਜੀਵਨ ਛੱਡਣ ਲਈ ਧਾਰਮਿਕ ਯਾਤਰਾ ਤੇ ਨਿਕਲ ਗਏ ਸੀ ਸੋਢੀ ਤੇ ਹੁਣ ਸੋਢੀ ਅੰਮ੍ਰਿਤਸਰ, ਲੁਧਿਆਣਾ ਸਮੇਤ ਕਈ ਗੁਰਦੁਆਰਿਆਂ 'ਚ ਰਹਿਣ ਮਗਰੋਂ ਘਰ ਵਾਪਸ ਮੁੜ ਆਏ ਨੇ।
ਪੰਜਾਬ ਦੀ ਮਸ਼ਹੂਰ ਗਾਇਕਾ ਸੁਨੰਦਾ ਸ਼ਰਮਾ ਇਨ੍ਹੀਂ ਦਿਨੀਂ ਖੂਬ ਸੁਰਖੀਆਂ ਬਟੋਰ ਰਹੀ ਹੈ। ਇਸ ਦੀ ਵਜ੍ਹਾ ਉਹਨਾਂ ਦਾ ਕੋਈ ਗੀਤ ਨਹੀਂ, ਬਲਕਿ ਕਾਨਸ ਦੇ ਰੈੱਡ ਕਾਰਪੇਟ ਤੇ ਵਾਕ ਕਰਨਾ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਸੁਨੰਦਾ ਸ਼ਰਮਾ ਨੇ ਪੰਜਾਬੀਆਂ ਦਾ ਮਾਣ ਵਧਾ ਦਿੱਤਾ ਹੈ, ਕਿਉਂਕਿ ਸੁਨੰਦਾ ਸ਼ਰਮਾ ਕਾਨਸ ਫਿਲਮ ਫੈਸਟੀਵਲ ਦਾ ਹਿੱਸਾ ਬਣੀ ਹੈ। ਅਕਸਰ ਸੁਰਖੀਆਂ 'ਚ ਰਹਿਣ ਵਾਲੀ ਨੀਆ ਸ਼ਰਮਾ ਵੱਲੋਂ ਆਪਣੇ ਇੰਸਟਾਗ੍ਰਾਮ ਤੇ ਸ਼ੋਅ ਦਾ ਟੀਜ਼ਰ ਪੋਸਟ ਕੀਤਾ ਗਿਆ ਹੈ। ਨੀਆ ਇਸ ਸ਼ੋਅ ਵਿੱਚ ਇੱਕ ਮਨਮੋਹਕ ਚੁੜੇਲ ਦੀ ਭੂਮਿਕਾ ਨਿਭਾ ਰਹੀ ਹੈ। ਖਾਸ ਸੀਨ ਲਈ ਉਸਨੇ ਰਾਜਸਥਾਨ ਵਿੱਚ ਪੰਜਾਹ ਡਿਗਰੀ ਸੈਲਸੀਅਸ ਦੀ ਕਠੋਰ ਅਤੇ ਝੁਲਸਦੀ ਗਰਮੀ ਦਾ ਸਾਹਮਣਾ ਕਰਦੇ ਹੋਏ ਇਸ ਨੂੰ ਸ਼ੂਟ ਕੀਤਾ। ਨੀਆ ਸ਼ਰਮਾ ਦੇ ਦੋਵੇਂ ਸ਼ੋਅ ਰਿਲੀਜ਼ ਹੋਣ ਤੋਂ ਪਹਿਲਾਂ ਹੀ ਉਸ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਜਿਸ ਨੂੰ ਦੇਖ ਕੇ ਪ੍ਰਸ਼ੰਸਕ ਕਾਫੀ ਉਤਸ਼ਾਹਿਤ ਨੇ। ਗਲੋਬਲ ਆਈਕਨ ਦਿਲਜੀਤ ਦੋਸਾਂਝ ਅਕਸਰ ਹੀ ਸੁਰਖੀਆਂ 'ਚ ਬਣੇ ਰਹਿੰਦੇ ਨੇ। ਹਾਲ ਹੀ 'ਚ ਦਿਲਜੀਤ ਦੋਸਾਂਝ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸ਼ੇਅਰ ਕੀਤੀ ਹੈ, ਜਿਸ ਨੇ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚ ਲਿਆ। ਦਿਲਜੀਤ ਦੋਸਾਂਝ ਅਮਰੀਕਾ 'ਚ ਆਪਣੀ ਕਈ ਸਾਲਾਂ ਪਹਿਲਾਂ ਮੂੰਹ ਬੋਲੀ ਵਿਛੜੀ ਭੈਣ ਨੂੰ ਮਿਲੇ ਨੇ। ਇਹੀ ਨਹੀਂ, ਭੈਣ ਨੂੰ ਦੇਖਦਿਆਂ ਹੀ ਦਿਲਜੀਤ ਦੋਸਾਂਝ ਨੇ ਤੁਰੰਤ ਗੋਡਿਆਂ ਭਾਰ ਬਹਿ ਕੇ ਹੱਥ ਜੋੜ ਕੇ ਭੈਣ ਦਾ ਸਵਾਗਤ ਕੀਤਾ। ਇਸ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀਆਂ ਨੇ। ਹਾਲ ਹੀ 'ਚ ਗਾਇਕ ਮਨਕੀਰਤ ਔਲਖ ਨੇ ਕੁਝ ਤਸਵੀਰਾਂ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀਆਂ ਨੇ, ਜਿਸ 'ਚ ਉਹ ਆਪਣੇ ਪੁੱਤਰ ਗੁਰ ਇਮਤਿਆਜ਼ ਔਲਖ ਨਾਲ ਨਜ਼ਰ ਆ ਰਹੇ ਨੇ। ਇਹਨਾਂ ਤਸਵੀਰਾਂ 'ਚ ਪਿਓ ਪੁੱਤਰ ਦਾ ਕੂਲ ਅੰਦਾਜ਼ ਦੇਖਣ ਨੂੰ ਮਿਲ ਰਿਹਾ ਹੈ, ਜਿਸ ਨੂੰ ਫੈਨਸ ਵੱਲੋਂ ਕਾਫੀ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਹੈ। ਗਾਇਕ ਗੁਰੂ ਰੰਧਾਵਾ ਅਤੇ ਬੱਬੂ ਮਾਨ ਇਨ੍ਹੀਂ ਦਿਨੀਂ ਸੋਸ਼ਲ ਮੀਡੀਆ ਉੱਪਰ ਛਾਏ ਹੋਏ ਨੇ। ਦੱਸ ਦਈਏ ਕਿ ਹਾਲ ਹੀ ਦੇ ਵਿੱਚ ਉਹਨਾਂ ਦੋਵਾਂ ਮਸ਼ਹੂਰ ਕਲਾਕਾਰਾਂ ਨੂੰ ਇਕੱਠੇ ਵੇਖਿਆ ਗਿਆ। ਇਸ ਦੌਰਾਨ ਰੰਧਾਵਾ ਨੇ ਬੱਬੂ ਮਾਨ ਦਾ ਹਿੱਟ ਗੀਤ ਹਸਰ ਲਗਾ ਖੂਬ ਮਸਤੀ ਕੀਤੀ। ਗੁਰੂ ਨੇ ਆਪਣੇ ਖਾਸ ਪਲਾਂ ਦੀਆਂ ਤਸਵੀਰਾਂ ਅਤੇ videos social media handle Instagram ਉੱਤੇ ਸ਼ੇਅਰ ਕੀਤੀਆਂ ਨੇ, ਜਿਨ੍ਹਾਂ ਨੂੰ ਪ੍ਰਸ਼ੰਸਕਾਂ ਵੱਲੋਂ ਕਾਫੀ ਪਸੰਦ ਕੀਤਾ ਜਾ ਰਿਹਾ ਹੈ। ਅਕਸਰ ਸੁਰਖੀਆਂ 'ਚ ਰਹਿਣ ਵਾਲੀ ਨਾਗਿਨ ਫੇਮ ਅਦਾਕਾਰ ਤੇਜਸਵੀ ਪ੍ਰਕਾਸ਼ ਦਾ ਪੀਲੀ ਡਰੈਸ 'ਚ ਦਿਲਕਸ਼ ਅੰਦਾਜ਼ ਨਜ਼ਰ ਆਇਆ। ਪੀਲੀ ਡਰੈਸ 'ਚ ਅਦਾਕਾਰ ਤੇਜਸਵੀ ਪ੍ਰਕਾਸ਼ ਨੇ ਕਈ ਖੂਬਸੂਰਤ ਪੋਜ਼ ਦਿੱਤੇ। ਕਾਂਸ ਦੋ ਹਜ਼ਾਰ ਚੌਵੀ ਦੀ ਸ਼ੁਰੂਆਤ ਹੋ ਗਈ ਹੈ ਤੇ ਹਰ ਸਾਲ ਵਾਂਗ ਇਸ ਸਾਲ ਵੀ ਅਦਾਕਾਰ ਐਸ਼ਵਰਿਆ ਰਾਏ ਨੇ ਕਾਂਸ 'ਚ ਹਿੱਸਾ ਲਿਆ। ਅਦਾਕਾਰ ਐਸ਼ਵਰਿਆ ਰਾਏ ਬੱਚਨ ਨੇ ਟੁੱਟੇ ਹੱਥ ਨਾਲ ਫਾਲਗੁਨੀ ਸੇਨ ਪੀਕੌਕ ਗਾਊਨ ਵਿੱਚ ਕਾਂਸ ਦੋ ਹਜ਼ਾਰ ਚੌਵੀ ਦੇ ਰੈੱਡ ਕਾਰਪੇਟ ਤੇ ਸ਼ਿਰਕਤ ਕੀਤੀ। ਇਸ ਮੌਕੇ ਐਸ਼ਵਰਿਆ ਨੇ ਤਿਤਲੀ ਬਣ ਕੇ ਮਹਿਫਿਲ ਲੁੱਟੀ। ਹਾਲ ਹੀ 'ਚ ਹਸਪਤਾਲ ਤੋਂ ਰਾਖੀ ਸਾਵੰਤ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਅਦਾਕਾਰ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਹੁਣ ਰਾਖੀ ਨੇ ਖੁਦ ਫੈਨਸ ਨੂੰ ਆਪਣੇ ਹੈਲਥ ਅਪਡੇਟ ਦਿੱਤੀ ਹੈ। ਰਾਖੀ ਨੇ ਕਿਹਾ ਹੈ ਕਿ ਮੈਂ ਸਿਹਤ ਨੂੰ ਲੈ ਕੇ ਜ਼ਿਆਦਾ ਗੱਲ ਨਹੀਂ ਕਰ ਸਕਦੀ, ਪਰ ਰਿਤੇਸ਼ ਤੁਹਾਨੂੰ ਸਭ ਨੂੰ ਮੇਰੀ ਹਾਲਤ ਬਾਰੇ ਜਾਣਕਾਰੀ ਦਿੰਦੇ ਰਹਿਣਗੇ। ਸਰਜਰੀ ਹੋਣ ਤੋਂ ਬਾਅਦ ਮੈਂ ਸਾਰਿਆਂ ਨੂੰ ਟਿਊਮਰ ਦਿਖਾਵਾਂਗੀ। ਮੈਨੂੰ ਦਾਖਲ ਹੋਣਾ ਪਿਆ ਕਿਉਂਕਿ ਸਰਜਰੀ ਤੋਂ ਪਹਿਲੇ ਬਲੱਡ ਪ੍ਰੈਸ਼ਰ ਅਤੇ ਹਰ ਚੀਜ਼ ਨੂੰ ਕੰਟਰੋਲ ਕਰਨ ਵਿੱਚ ਬਹੁਤ ਜ਼ਿਆਦਾ ਦਿੱਕਤ ਆ ਰਹੀ ਸੀ।
ਰਾਇਲ ਚੈਲੰਜਰਸ ਬੰਗਲੁਰੂ ਆਈਪੀਐਲ ਦੋ ਹਜ਼ਾਰ ਚੌਵੀ ਦੇ ਕਪਤਾਨ ਵਿਰਾਟ ਕੋਹਲੀ ਨੇ ਹਾਲ ਹੀ 'ਚ ਆਪਣੀ ਬੇਟੀ ਵਾਮਿਕਾ ਨੂੰ ਲੈ ਕੇ ਇੱਕ ਦਿਲਚਸਪ ਖੁਲਾਸਾ ਕੀਤਾ ਹੈ। ਕੋਹਲੀ ਨੇ ਆਪਣੀ ਬੇਟੀ ਵਾਮਿਕਾ ਬਾਰੇ ਕੀਤੇ ਖੁਲਾਸੇ। ਮੀਡੀਆ ਰਿਪੋਰਟ ਮੁਤਾਬਕ ਕੋਹਲੀ ਨੇ ਕਿਹਾ ਕਿ ਮੇਰੀ ਬੇਟੀ ਨੂੰ ਬੱਲੇ ਨੂੰ ਹਵਾ 'ਚ ਸਵਿੰਗ ਕਰਨਾ ਪਸੰਦ ਹੈ, ਪਰ ਅੰਤ ਵਿੱਚ ਇਹ ਫੈਸਲਾ ਕਰਨਾ ਉਸ ਉੱਤੇ ਨਿਰਭਰ ਰਹੇਗਾ ਕਿ ਉਹ ਆਪਣੇ ਜੀਵਨ ਦੇ ਵਿੱਚ ਕੀ ਕੁਝ ਕਰਨਾ ਚਾਹੁੰਦੀ ਹੈ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।